ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਆਪਾਂ Kirat ਅਤੇ Sukh Ratia ਦਾ ਇੱਕ ਨਵਾਂ ਲਾਈਵ ਲੈ ਕੇ। Sukh Ratia ਤੇ Kirat ਨੇ ਰਾਤ ਨੂੰ ਲਾਈਵ ਹੋ ਕੇ ਕੀ ਕਿਹਾ ਤੇ ਕਿਸ ਨੂੰ ਕੀ ਕੀ ਰਿਪਲਾਈ ਕੀਤਾ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ, ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਅੱਜ ਦਾ ਲਾਈਵ ਬਹੁਤ ਜ਼ਿਆਦਾ ਵਧੀਆ ਹੋਣ ਜਾ ਰਿਹਾ, ਇਸ ਕਰਕੇ ਲਾਈਵ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ Sukh Ratia ਤੇ Kirat ਨੇ ਕਿਸ ਨੂੰ ਕੀ ਰਿਪਲਾਈ ਕੀਤਾ। ਬਾਕੀ ਜੇਕਰ ਤੁਹਾਨੂੰ ਅੱਜ ਦਾ ਇਹ ਲਾਈਵ ਵਧੀਆ ਲੱਗਾ ਤੇ ਲਾਈਵ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ, ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ, ਤੁਹਾਨੂੰ ਕੌਣ ਸਹੀ ਲੱਗਦਾ ਤੇ ਕੌਣ ਗਲਤ ਲੱਗਦਾ ਹੈ। ਬਾਕੀ ਇਸੇ ਤਰ੍ਹਾਂ ਦੀਆਂ ਨਵੀਆਂ ਤੋਂ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦੇ ਆਈਕਨ ਤੇ ਪ੍ਰੈਸ ਕਰਕੇ ਜ਼ਰੂਰ ਜਾਇਓ। ਬਾਕੀ ਝਲਕ ਮਰਾਉਂਦੇ ਹਾਂ ਤੁਹਾਨੂੰ Sukh Ratia ਤੇ Kirat ਦੇ ਅੱਜ ਦੇ ਇਸ ਲਾਈਵ ਤੇ ਕੀ ਕਿਹਾ ਇਹਨਾਂ ਦੋਵਾਂ ਨੇ ਆਪਣੇ ਅੱਜ ਦੇ ਇਸ ਲਾਈਵ ਦੇ ਵਿੱਚ। ਬਾਕੀ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ।
ਆ ਜਾਓ ਸਾਰੇ ਜਲਦੀ ਜਲਦੀ, ਗੱਲਾਂ ਬਾਤਾਂ ਕਰੀਏ ਥੋੜੀਆਂ ਬਹੁਤ। ਕੁੜੀ ਦੇ ਲੱਖ ਫੋਲੋਅਰ ਹੋ ਗਏ। ਮੈਂ ਕਿਹਾ ਮੋਟਾ ਪੱਕਾ ਨਾਂ ਹੀ ਰੱਖਤਾ ਹੈ, ਕਹਿੰਦੇ ਮੋਟਾ ਮੇਰਾ ਵਧੀਆ। ਚੱਲ ਬਾਬਾ, ਮੈਂ ਆ ਗੱਲ ਕਰਨ ਨੂੰ ਲਾਈਵ ਹੋਇਆ, ਪਹਿਲੀ ਤੇ ਲਾਸਟ ਗੱਲ ਆ। ਜ਼ਿੰਦਗੀ 'ਚ ਬੰਦੇ ਆਉਂਦੇ ਆ, ਜਾਂਦੇ ਰਹਿੰਦੇ ਆ, ਕੋਈ ਦਿੱਕਤ ਨਹੀਂ, ਜਾਓ, ਆਪਾਂ ਨੂੰ ਤੁਹਾਡੇ ਨਾਲ ਕੋਈ ਗੁੱਸਾ ਗਿਲਾ ਨਹੀਂ ਆ। ਤੇਜੀ ਆ, ਤੇਜੀ ਸੰਧੂ ਮੁੰਡਾ ਆ, ਸੁਰਪ੍ਰੀਤ ਕੌਰ ਕੁੜੀ ਆ, ਉਹਨਾਂ ਨੇ ਭਰਾਵਾ ਨਵੀਂ ਨਵੀਂ ਕੀ ਆ ਸਾਈਬਰ ਕਰਾਉਣੀ ਹੈ ਕਰਾਉਣੀ। ਆਪਣਾ ਕੋਈ ਲਿੰਕ ਹੀ ਨਹੀਂ ਹੈਗਾ ਬਾਈ ਉਹਨਾਂ ਨਾਲ, ਸਿੱਧੀ ਗੱਲ ਆ। ਅਗਲੇ ਨਾਲ ਆਪਣਾ, ਆਪਾਂ ਮੂੰਹ ਤੇ ਕਹਿੰਦੇ ਆ, ਜਿੰਨਾ ਬਈ ਯਾਰੀਆਂ ਟੁੱਟਦੀਆਂ ਨੇ, ਕੋਈ ਦਿੱਕਤ ਨਹੀਂ। ਆਪਣਾ ਤੇਜੀ ਨਾਲ ਕੋਈ ਲਿੰਕ ਨਹੀਂ, ਆਪਣਾ ਉਹਦੇ ਨਾਲ ਕੋਈ ਲਿੰਕ ਨਹੀਂ। ਉਹਦੇ ਨਾਲ ਜੋ ਕੋਈ ਮਰਜ਼ੀ ਕਰੇ ਹਨਾ, ਦੂਜੇ ਨਾਲ ਜੋ ਮਰਜ਼ੀ ਕਰੇ, ਆਪਣਾ ਆਪਣੇ ਨਾਲ ਲਿੰਕ ਆ, ਤਨੂ ਸਰੋਹੀ ਨਾਲ ਲਿੰਕ ਆ, Sukh Ratiਏ ਨਾਲ ਲਿੰਕ ਆ, ਜਿਨ੍ਹਾਂ ਨਾਲ ਆਪਣਾ ਪਿਆਰ ਹੈਗਾ, ਲਿੰਕ ਹੈਗੇ ਨੇ। ਜੈਜ਼ ਕੁੜੀ ਆ, ਜਾਨਵੀ ਕੁੜੀ ਆ, ਉਹ ਤਾਂ ਬੱਚਾ ਹੀ ਹੈ ਛੋਟਾ ਜਿਹਾ ਆਪਣਾ, ਤੇ ਉਹਦੇ ਨਾਲ ਲਿੰਕ ਆ, ਠੀਕ ਆ। ਬਾਕੀ ਆਪਣਾ ਕਿਸੇ ਨਾਲ ਲਿੰਕ ਨਹੀਂ ਹੈਗਾ। ਦੂਜੀ ਗੱਲ, ਧੰਨਵਾਦ ਸਾਰਿਆਂ ਦਾ, 100K ਹੋ ਗਏ ਤਨੂ ਦੇ, 1 ਲੱਖ ਫੋਲੋਅਰ ਹੋ ਗਿਆ। ਕੀ ਪਤਾ ਬਾਬਾ ਅੱਜ ਹੋ ਗਿਆ, ਮੈਨੂੰ ਅੱਜ ਤੁਸੀਂ ਦੇਖ ਲਿਆ ਉਹਨੂੰ, ਉਹਦੀ ਪਿਛਲੀ ਸਟਰਗਲ ਦੇਖ ਲੈਂਦੇ ਯਾਰ। ਹਰ ਕਿਸੇ ਨੂੰ ਹੁੰਦਾ ਮੇਰੇ ਫੋਲੋਅਰ ਹੋਣੇ, ਇਹ ਹੋਵੇ, ਉਹ ਹੋਵੇ।
ਮੋਟੇ ਦੀ ਵੀਡੀਓ ਬਾਈ ਕਰਤੀ ਲੀਕ, ਫਿਰ ਕੀ ਹੋ ਗਿਆ? ਦੂਜੀ ਗੱਲ ਬਾਈ, ਹੁਣ ਨਹੀਂ ਦੇਖਦਾ, ਮੈਨੂੰ ਇਹ ਗੱਲ ਦੱਸ ਦਿਓ। ਅਸੀਂ ਤਾਂ ਮਾਫੀਆਂ ਮੰਗੀਆਂ, ਸਾਰਾ ਕੁਝ ਕੀਤਾ, ਆਪਾਂ ਉਹ ਗੱਲਾਂ ਨਾਲ ਨਹੀਂ ਭੱਜਦੇ, ਆਪਾਂ ਉਦੋਂ ਗਲਤ ਹੀ ਗਾਲਾਂ ਕੱਢ ਰਹੇ ਸੀ। ਪਰ ਲੋਕੀ ਹੁਣ ਕਿਉਂ ਇਦਾਂ ਕਰ ਰਹੇ ਆ ਬਾਈ? ਵੀਡੀਓ ਪਾ ਰਹੇ ਆ, ਪੇਜਾਂ ਵਾਲੇ ਆਹ ਕਰ ਰਹੇ, ਉਹਨਾਂ ਨੂੰ ਵੀ ਰੋਕੋ ਯਾਰ, ਰੋਕਦੇ ਹੀ ਨਹੀਂ। ਉਹਨਾਂ ਨੂੰ ਇਹ ਤਾਂ ਦੇਖਣਾ ਚਾਹੀਦਾ ਕਿ ਅਸੀਂ ਝੁਕੇ ਆ, ਅਸੀਂ ਆਪਣੀ ਗਲਤੀ ਮੰਨੀ ਆ, ਅਸੀਂ ਲਾਈਵ ਤੇ ਆ ਕੇ ਹੁਣ ਨਹੀਂ ਗਾਲਾਂ ਕੱਢਦੇ, ਆਪਾਂ ਮੰਨ ਗਏ। ਪਰ ਬਾਈ ਥੋੜਾ ਜਿਹਾ ਚੀਜ਼ਾਂ ਤੁਸੀਂ ਵੀ ਦੇਖੋ ਯਾਰ, ਸਾਰਾ ਕੁਝ ਅਸੀਂ ਨਹੀਂ ਦੇਖਣਾ, ਤੁਸੀਂ ਖੁਦ ਸਿਆਣੇ ਹੋ ਸਾਡੇ, ਹਨਾ, ਮੇਰੇ ਵੱਡੇ ਭਰਾ ਹੋ, ਮੇਰੀਆਂ ਭੈਣਾਂ ਆ ਲਾਈਵ 'ਚ, ਉਹਨਾਂ ਨੇ ਦੇਖਣਾ, ਠੀਕ ਆ। ਆਪਾਂ ਝੁਕਣ ਨਾਲ ਛੋਟੇ ਨਹੀਂ ਹੁੰਦੇ, ਵੱਡੇ ਹੀ ਹੁੰਨੇ ਆ। ਉਸ ਵੀਡੀਓ ਤੇ ਵੀ ਮੈਂ ਕਮੈਂਟ ਦੇਖੇ ਲੋਕਾਂ ਦੇ, ਥੋੜੀ ਜਿਹੀ ਸੋਚ ਬਦਲੋ ਯਾਰ ਆਪਦੀ। ਮੈਂ ਇਹ ਨਹੀਂ ਕਹਿ ਰਿਹਾ ਤੁਸੀਂ ਆਹ ਕਰੋ ਕਰੋ, ਬਟ ਸੋਚ ਤਾਂ ਬਦਲੋ ਆਪਣੀ। ਤੁਸੀਂ ਥੋੜਾ ਜਿਹਾ ਲਿਹਾਜ਼ ਕਰੋ, ਥੋੜਾ ਜਿਹਾ, ਮੈਂ ਜ਼ਿਆਦਾ ਲਿਹਾਜ਼ ਨਹੀਂ ਕਹਿੰਦਾ। ਜਾਨਵੀ ਨਾਲ ਵੀਡੀਓ ਪਾਉਣਾ ਬਈ, ਹਾਂ ਮੈਂ ਪਾਉਣਾ ਜਾਨਵੀ ਨਾਲ ਵੀਡੀਓ, ਉਹਦੇ ਨਾਲ ਮੇਰਾ ਕੋਈ ਖਾਸ ਰਿਸ਼ਤਾ ਹੈ, ਮੈਂ ਤਾਂ ਪਾਉਣਾ। ਮੂੰਹ ਚੱਕ ਕੇ ਭੰਡਣ ਲੱਗ ਪੈਂਦੇ ਹੋ, ਆਹ ਉਦਾਂ ਦਾ, ਇਹ ਉਹਦੇ ਨਾਲ ਰਿਲੇਸ਼ਨ ਚ ਆ। ਬਾਈ ਵੀਡੀਓ ਪਾਉਣਾ ਕੋਈ ਰਿਲੇਸ਼ਨ ਚ ਨਹੀਂ ਹੁੰਦਾ। ਮੈਂ ਤੁਹਾਡੇ ਨਾਲ ਅੱਜ ਕਿਸੇ ਨਾਲ ਵੀਡੀਓ ਪਾ ਲਾਂ, ਮੇਰੀ ਯਾਰ ਗਾਣਾ ਆ ਵੀ ਕੁੜੀ ਖਿਲਾਰ ਲਈ ਵੀਡੀਓ ਪਾਤੀ, ਮਾੜੇ ਥੋੜੀ ਵੱਜ ਗਏ ਯਾਰ, ਇਹ ਚ ਕੀ ਮਾੜਾ? ਜਾਨਵੀ ਦਾ ਆਪਣਾ ਮੇਰਾ ਆ ਜਾਨਵੀ ਨਾਲ ਖਾਸ ਰਿਸ਼ਤਾ, ਠੀਕ ਆ, ਤੇ ਬਹੁਤ ਹੀ ਖਾਸ ਰਿਸ਼ਤਾ ਆ, ਮੈਨੂੰ ਕੋਈ ਡਰ ਨਹੀਂ ਕਿਸੇ ਦਾ। ਤੇ ਮੈਂ ਸ਼ਰੇਆਮ ਬੋਲੂੰਗਾ ਹਨਾ, ਜੋ ਚੀਜ਼ ਆਪਣੀ ਆ, ਸੋ ਆਪਣਾ ਉਹਦੇ ਨਾਲ ਵਧੀਆ ਰਿਸ਼ਤਾ ਆ ਤੇ ਆਪਾਂ ਉਹ ਚੀਜ਼ ਨਾਲ ਐਕਸੈਪਟ ਕਰਾਂਗੇ। ਤਨੂ ਮੇਰੀ ਵਧੀਆ ਫਰੈਂਡ ਆ, ਠੀਕ ਆ, ਸੁੱਖ ਮੇਰਾ ਵਧੀਆ ਯਾਰ ਆ, ਯਾਰ ਤਾਂ ਕੀ ਉਹ ਭਰਾ ਆ ਆਪਣਾ। ਯਾਰ ਛੋਟੇ ਹੁੰਦੇ ਆ, ਭਰਾ ਵੱਡੇ ਹੁੰਦੇ ਆ, ਆਪਾਂ ਉਹਨੂੰ ਸਦਾ ਭਰਾ ਹੀ ਮੰਨਿਆ। ਤੇ ਜੇ ਲੋਕਾਂ ਨੂੰ ਇਹ ਲੱਗਦਾ ਸੁੱਖ ਕੱਲ ਡਿੱਗ ਪਊਗਾ, ਮੈਂ ਉਹਨੂੰ ਛੱਡ ਦੂੰਗਾ, ਬਈ ਕਦੇ ਵੀ ਨਹੀਂ, ਸੁਪਨਾ ਵੀ ਨਾ ਦੇਖ ਲਿਓ ਇਹ ਚੀਜ਼ ਦਾ। ਹਾਂ ਬਾਈ, ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ, ਨਾ ਅੱਜ ਤੱਕ ਕਰਾਂਗੇ, ਨਾ ਸੁੱਖ ਨੇ ਕੀਤਾ ਤੇ ਨਾ ਉਹ ਕਰੂਗਾ। ਜਿੱਥੇ ਮੈਂ ਉਹਨੂੰ ਰੋਕੂੰਗਾ, ਭਰਾ ਆ, ਰੋਕੇਗਾ। ਬਾਈ ਤੁਸੀਂ ਸਾਰੀਆਂ ਚੀਜ਼ਾਂ ਦੇਖੀਆਂ, ਇੱਕ ਜੀ ਨਾਰਮਲ ਜੀ ਦੇਖੀ ਕਿ ਉਸ ਤੇ ਆਣ ਕੇ ਸੁੱਖ ਨੇ ਰਿਐਕਟ ਹੀ ਨਹੀਂ ਕੀਤਾ। ਇੱਕ ਦਿਨ ਕੀਤਾ, ਚਲੋ ਉਹ ਗਲਤੀ ਹੋ ਗਈ, ਅੰਦਰ ਭਰਿਆ ਹੁੰਦਾ ਬੰਦੇ ਦਾ, ਹੋ ਜਾਂਦਾ। ਉਹ ਚੀਜ਼ਾਂ ਲਈ ਝੁਕੇ ਆ, ਉਹ ਚੀਜ਼ਾਂ ਨੂੰ ਮਜ਼ਾਕ ਨਾ ਬਣਾਓ, ਠੀਕ ਹੈ। ਬਾਕੀ ਤੇਜੀ ਆ ਜਾਂ ਤਨੂ, ਤੇਜੀ ਆ ਸੌਰੀ, ਸੁਰਪ੍ਰੀਤ ਕੁੜੀ, ਉਹਦੇ ਨਾਲ ਮੇਰਾ ਕੋਈ ਲਿੰਕ ਨਹੀਂ, ਉਹ ਸਾਈਬਰ ਕਰਨ, ਜੋ ਮਰਜ਼ੀ ਕਰਨ, ਆਪਾਂ ਲਾਈਵ 'ਚ ਬੋਲਦੇ ਆ, ਠੀਕ ਹੈ। ਤੇਜੀ ਨੂੰ ਜੋ ਵੀ ਉਹ ਹੈ, ਤੇਜੀ ਭਰਾ ਬੰਦਗੀ ਸੀ ਜਾਂ ਕੁਝ ਵੀ ਸੀ, ਉਹਦਾ ਰੀਅਲ ਨਾਮ ਸੰਦਲ ਆ ਬੰਦੇ ਦਾ ਭਰਾਵਾ, ਸਾਰਿਆਂ ਨੂੰ ਪਤਾ ਹੀ ਹੈ। ਆਹੋ, ਆਪਣਾ ਕੋਈ ਲਿੰਕ ਨਹੀਂ ਹੈਗਾ, ਜਿੰਨਾ ਟਾਈਮ ਹੈਗਾ ਸੀ ਹੈਗਾ ਸੀ, ਅੱਜ ਕੋਈ ਲਿੰਕ ਨਹੀਂ, ਸ਼ਰੇਆਮ ਬੋਲਦੇ ਆ ਤੇ ਕੋਈ ਦਿੱਕਤ ਨਹੀਂ। ਬਾਕੀ ਭਰਾ ਸਾਰਿਆਂ ਦਾ thank you, okay Tata. ਬਾਕੀ ਜਿਨ੍ਹਾਂ ਨੇ ਭੰਡਣਾ ਭੰਡੀ ਜਾਓ, ਮਾੜਾ ਕਹਿਣਾ ਕਹੀ ਜਾਓ, ਕੋਈ ਦਿੱਕਤ ਨਹੀਂ ਵੀਰੇ। ਤੁਸੀਂ ਗਾਲਾਂ ਕੱਢੋ, ਅਸੀਂ ਗਾਲਾਂ ਤੋਂ ਰੋਕ ਗਏ ਹਾਂ, ਤੁਸੀਂ ਕੱਢੋ, ਤੁਸੀਂ ਸਾਨੂੰ ਹੋਰ ਗਾਲਾਂ ਕੱਢੋ ਜਿੰਨੀਆਂ ਤੁਹਾਡੇ ਦਿਲ 'ਚ ਭਰੀਆਂ, ਪਰ ਕੋਈ ਗੱਲ ਨਹੀਂ ਬਈ, ਹਰ ਇੱਕ ਚੀਜ਼ ਦਾ ਤੇ ਟਾਈਮ ਜਵਾਬ ਦੇਣ ਦਾ ਸਹੀ ਟਾਈਮ ਹੁੰਦਾ, ਇਕੱਲੇ ਇਕੱਲੇ ਬੰਦੇ ਨੂੰ ਜਵਾਬ ਦੇਵਾਂਗੇ ਅਸੀਂ, ਜਿੱਥੇ ਗਲਤ ਹੋਵਾਂਗੇ ਸਿਰ ਵੀ ਝੁਕਾਵਾਂਗੇ।
ਪੰਜਾਬ ਅੱਗੇ, ਆਪਣੇ ਪੰਜਾਬ ਦੀਆਂ ਮਾਵਾਂ ਅੱਗੇ, ਆਪਣੇ ਪੰਜਾਬ ਦੀਆਂ ਧੀਆਂ ਅੱਗੇ ਤੇ ਹਰ ਇੱਕ ਭੈਣ ਪਿੱਛੇ। ਜਿਹੜੀ ਕੋਈ ਕੁੜੀ ਇੱਥੋਂ ਦੀ ਆ ਜਾਂ ਅਦਰ ਸਟੇਟ ਦੀ ਆ, ਜੇ ਕੋਈ ਉਹਦੇ ਨਾਲ ਗਲਤ ਕਰੂਗਾ, ਅਸੀਂ ਪੰਜਾਬੀ ਅਸੀਂ ਰੋਕਾਂਗੇ। ਮੈਂ ਤਾਂ ਇਹ ਚਾਹੁੰਦਾ ਆ, ਮੈਂ ਵੀ ਅੱਗੇ ਤੋਂ, ਮੈਨੂੰ ਕੀ ਗੱਲ ਸੀ ਮੈਨੂੰ ਸਮਝ ਨਹੀਂ ਆਈ ਕੋਈ ਵੀ ਗੱਲ, ਹਨਾ। ਬਾਬਾ ਜੀ ਦੀ ਸਿਰਫ ਇੱਕ ਗੱਲ ਦਿਲ ਤੇ ਲੱਗੀ, ਉਹਨਾਂ ਨੇ ਇਹ ਗੱਲ ਕਹੀ ਕਿ ਹਨਾ ਕਿ ਮਤਲਬ ਕਿ ਧੀਆਂ ਭੈਣਾਂ ਵੀ ਦੇਖਦੀਆਂ ਨੇ, ਇਕੱਲੇ ਅਸੀਂ ਨਹੀਂ ਦੇਖਦੇ, ਧੀਆਂ ਭੈਣਾਂ ਵੀ ਦੇਖਦੀਆਂ ਨੇ। ਉਹਨਾਂ ਨੇ ਸਾਨੂੰ ਪਿਆਰ ਨਾਲ ਸਮਝਾਇਆ, ਅਸੀਂ ਉਹ ਚੀਜ਼ ਨੂੰ ਗਲਤੀ ਮੰਨ ਕੇ ਐਕਸੈਪਟ ਕਰਦੇ ਹਾਂ। ਸਾਡੀਆਂ ਉਹੀ ਗੱਲ, ਧੀਆਂ ਭੈਣਾਂ ਨੂੰ ਕੋਈ ਕੁਝ ਕਹੂਗਾ ਤੇ ਅਸੀਂ ਉੱਥੇ ਆਣ ਕੇ ਬੋਲਾਂਗੇ। ਪਹਿਲੀ ਤੇ ਲਾਸਟ ਮੇਰੀ ਇਹ ਗੱਲ ਆ, ਹਨਾ ਬਈ। ਆਪਾਂ ਹਰ ਕੁੜੀ ਦੀ ਰਿਸਪੈਕਟ ਕਰਦੇ ਆ। ਹੁਣ ਕਲਕੱਤਾ 'ਚ ਉਹ ਕੁੜੀ ਨਾਲ ਇੰਨਾ ਮਾੜਾ ਹੋਇਆ ਬਈ, ਹਰ ਇੱਕ ਕੁੜੀ ਦੀ ਰਿਸਪੈਕਟ ਕਰਦੇ ਆ ਅਸੀਂ। ਜੇ ਕੋਈ ਕੁੜੀ ਨਾਲ ਮਾੜਾ ਹੁੰਦਾ ਉਹਦੇ ਨਾਲ ਵੀ ਖੜੇ ਆ। ਤੇ ਜਿੱਦਾਂ ਦੀਆਂ ਆਪਣੇ ਘਰੇ ਧੀਆਂ ਭੈਣਾਂ, ਤਨੂ ਵੀ ਇੱਕ ਉਦਾਂ ਦੀ ਕੁੜੀ ਹੀ ਆ, ਜੈਜ਼ ਇੱਕ ਉਦਾਂ ਦੀ ਕੁੜੀ ਹੀ ਆ, ਠੀਕ ਆ। ਜਿਹੜੇ ਬੰਦੇ ਸਾਡੇ ਨਾਲ ਖਹਿ ਖਈਆ ਕਰਕੇ ਮਾੜੀ ਕਰ ਗਏ, ਉਹ ਮਾੜੇ ਹੀ ਰਹਿਣਗੇ, ਚਾਹੇ ਅੱਜ ਦੀ ਗੱਲ ਆ, ਚਾਹੇ ਕੱਲ ਦੀ ਗੱਲ ਆ, ਚਾਹੇ 4 ਸਾਲ ਬਾਅਦ ਦੀ ਗੱਲ ਆ। ਬਾਕੀ ਸੁੱਖ ਵੀਰ ਆ ਗਿਆ ਲਾਗੇ, ਆ ਗਿਆ ਵੀਰਾ। ਵੀਰੇ ਵੀਰੇ ਆ ਜਾਓ, ਮੈਂ ਥੋੜਾ ਜਿਹਾ ਲਾਈਵ 'ਚ ਕੁੜੀ ਦੇ ਆਪਣੀ ਦੇ 100 ਕੇ ਹੋ ਗਏ,
ਹਾਂਜੀ।
100 ਕੇ ਹੋ ਗਏ। ਤੈਨੂੰ ਦੇ ਤੁਹਾਨੂੰ ਨਹੀਂ ਪਤਾ?
ਨਾ, ਕਦੋਂ?
ਆਹੀ ਕੱਲ ਹੀ ਹੋਇਆ, ਮੈਂ ਜਦੋਂ ਆਪਾਂ ਕੇਰਲਾ ਗਏ ਸੀ, ਫੋਨ ਬੰਦ ਸੀ ਦੋਨੇ ਲਾਈਵ।
ਹਾਂਜੀ ਬਾਬੇ, ਕਿੱਦਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਨਜ਼ਾਰੇ ਲੈਂਦੇ ਹੋਵੋਗੇ।
ਗਾਲਾਂ ਕੱਢਦੇ ਹੋਗੇ ਬਿਨਾਂ ਮਤਲਬ ਦੀਆਂ।
ਗਾਲਾਂ ਕੱਢੀ ਚੱਲੋ, ਨਜ਼ਾਰੇ ਲਈ ਚੱਲੋ, ਆਹੀ ਕੁਛ ਆ ਬਾਬਾ ਪੱਲੇ, ਹੋਰ ਕੁਛ ਨਹੀਂ ਜਾਣਾ ਦੁਨੀਆ ਤੋਂ, ਆਹੀ ਕੁਛ ਜਾਣਾ। ਇਹ ਇੱਕ ਮਿੰਟ, ਸਾਲਾ ਲੱਭਦਾ ਹੀ ਨਹੀਂ। ਬਸ ਹਾਂ, ਹੁਣ ਠੀਕ ਆ।
ਨਾਰਮਲ ਵੀ ਅਸੀਂ ਇਦਾਂ ਦੇ ਹੀ ਆ ਭਰਾਵਾ, ਨਾਰਮਲ ਵੀ ਸਾਡੀਆਂ ਮਾਵਾਂ ਨੇ ਸਾਨੂੰ ਸੋਹਣੇ ਜੰਮਿਆ। ਬਈ ਨਾ ਕਰਿਆ ਕਰੋ ਯਾਰ।
ਸਾਰੇ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ, ਨਜ਼ਾਰੇ ਲਓ। ਆਹ ਲੈ ਗੱਲ ਕਰਕੇ ਪਹਿਲਾਂ। ਮੈਂ ਕਿਹੜਾ ਭੈਣ ਦਾ ਲਵੜਾ ਕਹਿੰਦਾ ਮਿਡਲ ਫਿੰਗਰ, ਫਿਰ ਕਹਿੰਦੇ ਗਾਲਾਂ ਕੱਢਦੇ ਆ, ਫਿਰ ਮੁੜ ਕੇ ਤੁਸੀਂ ਕਹਿ ਦਿੰਦੇ ਹੋ ਵੀ ਹਾਂ ਵੀ ਐਂ ਕਰਤਾ ਪੰਜਾਬ ਨੂੰ, ਫਿਰ ਗਾਲਾਂ ਆ। ਹੁਣ ਵਿੱਚ ਆਪ ਕੀ ਕਰੀ ਜਾਂਦੇ ਹੋ?
ਕੱਢੀ ਜਾਂਦਾ, ਕੁਛ ਨਹੀਂ ਕਹਿਣਾ।
ਨਹੀਂ, ਮੈਂ ਕੁਛ ਨਹੀਂ ਕਹਿੰਦਾ ਵੀ ਰੋਕਦੇ ਆਪਾਂ ਨੂੰ ਆ
ਤੇ ਕੱਢਦੇ ਖੁਦ ਆ।
ਤੇ ਕੱਢਦੇ ਖੁਦ ਆ। ਕੋਈ
ਅਸੀਂ ਤਾਂ ਰੋਕ ਗਏ ਬਈ, ਅਸੀਂ ਤਾਂ ਗਲਤੀਆਂ ਮੰਨੀਆਂ।
ਅਸੀਂ ਤਾਂ ਰੋਕੇ ਬੁੱਢਾ ਦਲ ਜੀ, ਬਾਬਾ ਜੀ ਅੱਗੇ, ਸਾਹਿਬ ਅੱਗੇ, ਤੇ ਉਹਨਾਂ ਨੇ ਸਾਨੂੰ ਸਮਝਾਇਆ ਤੇ ਕੁਝ ਗੱਲਾਂ ਅਸੀਂ ਕਲੀਅਰ ਕੀਤੀਆਂ, ਉਹਨਾਂ ਨੂੰ ਦੱਸੀਆਂ ਤੇ ਉਹਨਾਂ ਨੇ ਸਾਨੂੰ ਸਮਝਾਇਆ ਤੇ ਅੱਜ ਉਹ ਸਾਡੇ ਮਗਰ ਪੂਰੀ ਢਾਲ ਬਣ ਕੇ ਖੜੇ ਨੇ, ਸਪੋਰਟ ਆ ਉਹਨਾਂ ਦੀ।
ਤੇ ਬਾਕੀ ਹਰ ਇੱਕ ਬੰਦੇ ਦੀ, ਮੈਂ ਇੱਕ ਜਾਣੇ ਚਲੋ ਇੱਕ ਸਾਨੂੰ ਸਮਝਾਇਆ ਸਾਰਿਆਂ ਨੇ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਸਮਝਾਇਆ, ਸਾਨੂੰ ਪਿਆਰ ਕੀਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਚਾਹੇ ਬਾਬਾ ਜੀ ਬੁੱਢਾ ਦਲ ਵਾਲੇ ਹੋਣ, ਚਾਹੇ ਬਾਬਾ ਜੀ ਅੰਮ੍ਰਿਤਪਾਲ ਜੀ ਹੋਣ, ਠੀਕ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਕੋਈ ਵੀ ਇਨਸਾਨ ਆ। ਤੇ ਤੁਸੀਂ ਵੀ ਧੰਨਵਾਦ ਹੀ ਕਰਿਆ ਕਰੋ, ਝੁਕੰਨਾ ਅਸੀਂ ਮਾੜੇ ਨਹੀਂ ਬਣ ਗਏ, ਅਸੀਂ ਉੱਚੇ ਹੀ ਬਣੇ ਆ। ਬਾਕੀ ਧੰਨਵਾਦ ਆ ਸਾਰਿਆਂ ਦਾ, ਗਾਲਾਂ ਤੁਸੀਂ ਕੱਢਣੀਆਂ ਕੱਢੀ ਜਾਓ।
ਬਾਕੀ ਬਾਬਾ ਮੇਰੀ ਗੱਲ ਸੁਣੋ, ਨਜ਼ਾਰੇ ਲਓ, ਆਨੰਦਪੂਰਵਕ ਕਰੋ, ਜਿਹੜੀਆਂ ਗਾਲਾਂ ਕੱਢਣੀਆਂ ਕੱਢ ਹੀ ਚੱਲੋ। ਜੇ ਮੈਂ ਆ ਹੁਣ ਇੱਕ ਆਈਡੀ ਆ, ਇਹਨੇ ਭੈਣ ਗਾਲ ਕੱਢੀ ਮੁੜ ਕੇ ਮੇਰੇ ਮੂੰਹ ਚੋਂ ਨਿਕਲਦੀ ਆ, ਫਿਰ ਸਾਨੂੰ ਕਹਿੰਦੇ ਆ ਜੀ ਗਾਲਾਂ ਕੱਢਦੇ ਆ, ਪਹਿਲਾਂ ਆਪ ਕਢਾਉਂਦੇ ਆ।
ਚਲੋ ਛੱਡੋ, ਚਲੋ ਮਿਲਦੇ ਆ ਫਿਰ ਬਾਅਦ ਚੋਂ।
ਚਲੋ ਖੜ ਜਾਓ ਹਜੇ 2 ਮਿੰਟ।
ਮੈਂ ਚੱਲੀਏ ਸ਼ੂਟ ਤੇ, ਤਿਆਰ ਤਾਂ ਹੋਏ ਹੁਣ, ਕਰ ਆਈਏ।
ਓਕੇ ਓਕੇ ਓਕੇ, ਚਲੋ ਠੀਕ ਹੈ ਬਾਬਾ ਜੀ, ਮਿਲਦੇ ਆ ਫਿਰ। ਸਮਾਂ ਥੋੜਾ, ਇਜਾਜ਼ਤ ਨਹੀਂ ਦੇ ਰਿਹਾ। ਜਿਉਂਦੇ ਵਸਦੇ ਰਹੋ।